ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਭਾਰਤ ਨੇ ਹੁਣ ਕੈਨੇਡੀਅਨ ਮਟਰਾਂ ਤੇ ਤੀਹ ਫੀਸਦ ਟੈਰਿਫ ਲਗਾਏ, ਵਿਰੋਧੀ ਧਿਰ ਨੇ ਕਾਰਨੀ ਸਰਕਾਰ ਦੀ ਕੀਤੀ ਸਖਤ ਆਲੋਚਨਾ। ਸਿੱਖ ਫੌਜੀਆਂ ਦੇ ਸਨਮਾਨ 'ਚ ਜਾਰੀ ਹੋਵੇਗੀ ਯਾਦਗਾਰੀ ਡਾਕ ਟਿਕਟ, ਕੈਨੇਡਾ ਪੋਸਟ ਵੱਲੋਂ ਡਾਕ ਟਿਕਟ ਰਾਹੀਂ ਸਿੱਖ ਫੌਜੀਆਂ ਨੂੰ ਸ਼ਰਧਾਂਜਲੀ। ਕੈਨੇਡਾ ਦਾ ਬਜਟ ਪੇਸ਼ ਕਰਨ ਤੋਂ ਪਹਿਲਾਂ ਸ਼ੁਰੂ ਹੋਈ ਸਿਆਸੀ ਖੇਡ, ਸਰਕਾਰ ਕੋਲ ਬਜਟ ਪਾਸ ਕਰਵਾਉਣ ਲਈ ਲੋੜੀਂਦੀਆਂ ਵੋਟਾਂ ਨਹੀਂ। ਅਲਬਰਟਾ ਦੇ ਸਕੂਲ ਅਧਿਆਪਕਾਂ ਦੀ ਹੜਤਾਲ ਖਤਮ, ਸਰਕਾਰ ਨੇ ਬੈਕ ਟੂ ਵਰਕ ਕਾਨੂੰਨ ਰਾਹੀਂ ਖਤਮ ਕਰਵਾਈ ਹੜਤਾਲ। ਕੰਜ਼ਰਵੇਟਿਵ ਪਾਰਟੀ ਦੇ ਫੁੱਟਹਿਲਜ਼ ਤੋਂ ਸੰਸਦ ਮੈਂਬਰ ਜੌਨ ਬਾਰਲੋ ਨੇ ਕਾਰਨੀ ਸਰਕਾਰ ਦੀਆਂ ਨੀਤੀਆਂ ਦੀ ਸਖਤ ਆਲੋਚਨਾ ਕੀਤੀ ਹੈ। ਜੌਨ ਬਾਰਲੋ ਨੇ ਕਿਹਾ ਕਿ ਕਾਰਨੀ ਸਰਕਾਰ ਭਾਵੇਂ ਭਾਰਤ ਸਰਕਾਰ ਨਾਲ ਰਿਸ਼ਤੇ ਸੁਧਾਰਨਾ ਚਾਹੁੰਦੀ ਹੈ, ਪਰ ਉਸ ਪਾਸਿਓਂ ਗਰਮਜੋਸ਼ੀ ਨਹੀਂ ਦਿਖਾਈ ਜਾ ਰਹੀ। ਭਾਰਤ ਨੇ ਹੁਣ ਕੈਨੇਡੀਅਨ ਮਟਰਾਂ ਤੇ ਤੀਹ ਫੀਸਦ ਟੈਰਿਫ ਲਗਾ ਦਿੱਤੇ ਨੇ। ਇਹ ਚੀਨ ਵੱਲੋਂ ਪਹਿਲਾਂ ਹੀ ਲਾਗੂ ਸੌ ਫੀਸਦ ਟੈਰਿਫ ਤੋਂ ਇਲਾਵਾ ਨੇ। ਇਸ ਦਾ ਮਤਲਬ ਹੈ ਕਿ ਕੈਨੇਡੀਅਨ ਮਟਰਾਂ ਦਾ ਅੱਸੀ ਫੀਸਦ ਉਤਪਾਦਨ ਦੁਨੀਆ ਭਰ 'ਚ ਟੈਰਿਫਾਂ ਦਾ ਸਾਹਮਣਾ ਕਰ ਰਿਹਾ ਹੈ। ਇੰਜ ਲੱਗਦਾ ਹੈ ਕਿ ਜਦੋਂ ਵੀ ਮਾਰਕ ਕਾਰਨੀ ਵਿਦੇਸ਼ ਜਾਂਦੇ ਨੇ, ਕੈਨੇਡੀਅਨ ਕਿਸਾਨਾਂ ਨੂੰ ਇਸ ਦੀ ਕੀਮਤ ਚੁਕਾਉਣੀ ਪੈਂਦੀ ਹੈ। ਦੱਸ ਦਈਏ ਕਿ ਜੌਨ ਬਾਰਲੋ ਖੇਤੀਬਾੜੀ ਤੇ ਖੇਤੀ ਭੋਜਨ ਲਈ ਕੰਜ਼ਰਵੇਟਿਵ ਸ਼ੈਡੋ ਮੰਤਰੀ ਨੇ। ਕੈਨੇਡਾ 'ਚ ਸ਼ੈਡੋ ਮੰਤਰੀ ਵਿਰੋਧੀ ਧਿਰ ਦਾ ਉਹ ਮੈਂਬਰ ਹੁੰਦਾ ਹੈ ਜੋ ਕਿਸੇ ਖਾਸ ਸਰਕਾਰੀ ਮੰਤਰੀ ਦੇ ਕੰਮਕਾਜ ਦੀ ਨਿਗਰਾਨੀ ਕਰਦਾ ਹੈ ਤੇ ਉਸ ਦੇ ਵਿਭਾਗ ਨਾਲ ਸੰਬੰਧਿਤ ਮੁੱਦਿਆਂ ਤੇ ਆਪਣੀ ਪਾਰਟੀ ਦੀ ਆਲੋਚਨਾ ਤੇ ਨੀਤੀਆਂ ਪੇਸ਼ ਕਰਦਾ ਹੈ। ਜੌਨ ਬਾਰਲੋ ਨੇ ਕਾਰਨੀ ਸਰਕਾਰ ਤੇ ਇਹ ਤਾਜ਼ਾ ਟਿੱਪਣੀ ਹਾਊਸ ਆਫ ਕਾਮਨਜ਼ ਦੇ ਵਿੱਚ ਕੀਤੀ। ਇਸ ਦੇ ਜਵਾਬ 'ਚ ਸੰਸਦੀ ਸਕੱਤਰ ਤਾਲਿਬ ਨੂਰ ਮੁਹੰਮਦ ਨੇ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਕੈਨੇਡੀਅਨ ਸਮਾਨ ਲਈ ਨਵੇਂ ਬਾਜ਼ਾਰ ਤਲਾਸ਼ੇ ਜਾ ਰਹੇ ਨੇ। ਸਾਨੂੰ ਦੇਸ਼ ਦੇ ਕਿਸਾਨਾਂ ਦੀ ਫਿਕਰ ਹੈ ਤੇ ਟੈਰਿਫਾਂ ਦੇ ਮੁੱਦੇ ਤੇ ਸੰਬੰਧਿਤ ਸਰਕਾਰਾਂ ਨਾਲ ਗੱਲਬਾਤ ਕਰ ਰਹੇ ਹਾਂ। ਕੈਨੇਡਾ ਸਰਕਾਰ ਇਸ ਐਤਵਾਰ ਨੂੰ ਕੌਮੀ ਫੌਜ 'ਚ ਸਿੱਖ ਸੈਨਿਕਾਂ ਦੀ ਸੌ ਸਾਲਾਂ ਤੋਂ ਵੱਧ ਦੀ ਸੇਵਾ ਦੇ ਸਨਮਾਨ 'ਚ ਇੱਕ ਯਾਦਗਾਰੀ ਡਾਕ ਟਿਕਟ ਜਾਰੀ ਕਰੇਗੀ। ਕੈਨੇਡਾ ਪੋਸਟ ਵੱਲੋਂ ਤਿਆਰ ਕੀਤੀ ਗਈ ਇਹ ਡਾਕ ਟਿਕਟ ਇਸ ਸਮੇਂ ਕੈਨੇਡੀਅਨ ਆਰਮਡ ਫੋਰਸਸ 'ਚ ਸੇਵਾ ਕਰ ਰਹੇ ਸਿੱਖਾਂ ਨੂੰ ਵੀ ਸ਼ਰਧਾਂਜਲੀ ਭੇਂਟ ਕਰਦੀ ਹੈ ਤੇ ਇਸ ਨੂੰ ਰਿਮੈਂਬਰੈਂਸ ਡੇ ਸਮਾਗਮ ਦੌਰਾਨ ਇੱਕ ਵਿਸ਼ੇਸ਼ ਰਸਮ 'ਚ ਜਾਰੀ ਕੀਤਾ ਜਾਵੇਗਾ। ਰਿਮੈਂਬਰੈਂਸ ਡੇ ਸਿੱਖ ਭਾਈਚਾਰੇ ਵੱਲੋਂ ਸਾਲਾਨਾ ਦੋ ਨਵੰਬਰ ਨੂੰ ਮਨਾਇਆ ਜਾਂਦਾ ਹੈ। ਸਾਬਕਾ ਸੰਸਦ ਮੈਂਬਰ ਤਰਲੋਚਨ ਸਿੰਘ ਨੇ ਇਸ ਕਦਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕੈਨੇਡਾ ਸਰਕਾਰ ਨੇ ਸਿੱਖ ਕੈਨੇਡੀਅਨ ਸੈਨਿਕਾਂ ਦੇ ਸਨਮਾਨ 'ਚ ਇੱਕ ਯਾਦਗਾਰੀ ਡਾਕ ਟਿਕਟ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਕੈਨੇਡਾ ਪੋਸਟ ਵੱਲੋਂ ਤਿਆਰ ਕੀਤੀ ਗਈ ਇਹ ਟਿਕਟ ਸਿੱਖ ਭਾਈਚਾਰੇ ਵੱਲੋਂ ਐਤਵਾਰ ਦੋ ਨਵੰਬਰ ਨੂੰ ਆਯੋਜਿਤ ਕੀਤੇ ਜਾਣ ਵਾਲੇ ਅਠਾਰ੍ਹਵੇਂ ਸਾਲਾਨਾ ਸਿੱਖ ਰਿਮੈਂਬਰੈਂਸ ਡੇ ਸਮਾਰੋਹ 'ਚ ਜਾਰੀ ਕੀਤੀ ਜਾਵੇਗੀ। ਕੈਨੇਡਾ ਪੋਸਟ ਦੀ ਇਹ ਡਾਕ ਟਿਕਟ ਕੈਨੇਡੀਅਨ ਫੌਜ 'ਚ ਸਿੱਖ ਸੈਨਿਕਾਂ ਦੀ ਸੌ ਸਾਲਾਂ ਤੋਂ ਵੱਧ ਦੀ ਸੇਵਾ ਦਾ ਸਨਮਾਨ ਕਰਦੀ ਹੈ, ਜੋ ਪਹਿਲੇ ਵਿਸ਼ਵ ਯੁੱਧ ਦੌਰਾਨ ਫੌਜ 'ਚ ਸਵੀਕਾਰ ਕੀਤੇ ਗਏ ਦਸ ਸਿੱਖ ਸੈਨਿਕਾਂ ਦੇ ਸਮੇਂ ਤੋਂ ਸ਼ੁਰੂ ਹੁੰਦੀ ਹੈ। ਇਹ ਟਿਕਟ ਅੱਜ ਦੀਆਂ ਕੈਨੇਡੀਅਨ ਆਰਮਡ ਫੋਰਸਸ 'ਚ ਸੇਵਾ ਕਰ ਰਹੇ ਸਿੱਖਾਂ ਨੂੰ ਵੀ ਸ਼ਰਧਾਂਜਲੀ ਭੇਂਟ ਕਰਦੀ ਹੈ। ਉਨ੍ਹਾਂ ਕਿਹਾ ਕਿ ਰਿਮੈਂਬਰੈਂਸ ਡੇ ਸਮਾਗਮ ਪਹਿਲੀ ਵਾਰ ਜਨਤਾ ਲਈ ਡਾਕ ਟਿਕਟ ਜਾਰੀ ਕਰਨ ਦਾ ਢੁਕਵਾਂ ਮੌਕਾ ਹੈ। ਰਿਮੈਂਬਰੈਂਸ ਡੇ ਸਾਲਾਨਾ ਪ੍ਰਾਈਵੇਟ ਬੁੱਕਣ ਸਿੰਘ ਦੀ ਯਾਦਗਾਰ ਤੇ ਮਨਾਇਆ ਜਾਂਦਾ ਹੈ।
ਜੋ ਕਿ ਵਿਸ਼ਵ ਯੁੱਧਾਂ ਵਿੱਚੋਂ Canada 'ਚ ਇੱਕ ਸਿੱਖ ਸੈਨਿਕਾਂ ਦੀ ਇਕਲੌਤੀ ਜਾਣੀ ਪਛਾਣੀ ਯਾਦਗਾਰ ਹੈ। ਇਤਿਹਾਸਕ ਰਿਕਾਰਡ ਦੱਸਦੇ ਨੇ ਕਿ ਜਦੋਂ ਹਜ਼ਾਰਾਂ ਲੋਕਾਂ ਨੇ ਪਹਿਲੇ ਵਿਸ਼ਵ ਯੁੱਧ ਦੀ ਸ਼ੁਰੂਆਤ 'ਚ ਕੈਨੇਡੀਅਨ ਫੌਜ 'ਚ ਸ਼ਾਮਲ ਹੋਣ ਦੀ ਮੰਗ ਕੀਤੀ ਸੀ, ਤਾਂ ਸਿਰਫ ਦਸ ਸਿੱਖ ਸੈਨਿਕਾਂ ਨੂੰ ਸਵੀਕਾਰ ਕੀਤਾ ਗਿਆ ਸੀ। ਬੁੱਕਣ ਸਿੰਘ ਉਹਨਾਂ ਵਿੱਚੋਂ ਇੱਕ ਸਨ ਅਤੇ ਉਹਨਾਂ ਨੇ ਫਰਾਂਸ ਤੇ ਬੈਲਜੀਅਮ 'ਚ ਵੀਹਵੀਂ ਕੈਨੇਡੀਅਨ ਇਨਫੈਂਟਰੀ ਬਟਾਲੀਅਨ ਵੱਲੋਂ ਲੜਾਈ ਲੜੀ ਸੀ। ਉਹ ਜ਼ਖਮੀ ਹੋ ਗਏ ਸਨ ਤੇ ਉੱਨੀ ਸੌ ਉੱਨੀ 'ਚ ਕਿਚਨਰ, ਓਨਟਾਰੀਓ ਦੇ ਇੱਕ ਕੈਨੇਡੀਅਨ ਫੌਜੀ ਹਸਪਤਾਲ 'ਚ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦੀ ਇੱਕ ਸੌ ਛੇ ਸਾਲ ਪੁਰਾਣੀ ਯਾਦਗਾਰ ਤੇ ਹੁਣ ਦੋ ਨਵੰਬਰ ਨੂੰ ਸਾਲਾਨਾ ਸਿੱਖ ਰਿਮੈਂਬਰੈਂਸ ਡੇ ਸਮਾਰੋਹ ਮਨਾਇਆ ਜਾਂਦਾ ਹੈ। Canada ਨੇ ਇਸ ਤੋਂ ਪਹਿਲਾਂ ਵੀ ਸਿੱਖ ਭਾਈਚਾਰੇ ਦੇ ਸਨਮਾਨ 'ਚ ਦੋ ਯਾਦਗਾਰੀ ਡਾਕ ਟਿਕਟਾਂ ਜਾਰੀ ਕੀਤੀਆਂ। Canada ਪੋਸਟ ਕਾਰਪੋਰੇਸ਼ਨ ਦੇ ਬੋਰਡ ਆਫ ਡਾਇਰੈਕਟਰਜ਼ ਦੇ ਚੇਅਰਮੈਨ ਆਂਦਰੇ ਉਲੇਟ ਨੇ ਵਿਸਾਖੀ ਦੀ ਤਿੰਨ ਸੌਵੀਂ ਵਰ੍ਹੇਗੰਢ ਦੇ ਸਬੰਧ 'ਚ ਇੱਕ ਯਾਦਗਾਰੀ ਡਾਕ ਟਿਕਟ ਦਾ ਐਲਾਨ ਕੀਤਾ ਸੀ। ਇਸ ਡਾਕ ਟਿਕਟ 'ਚ ਖੰਡਾ ਦਰਸਾਇਆ ਗਿਆ ਸੀ ਅਤੇ ਇਸ ਦਾ ਸ਼ਾਬਦਿਕ ਅਰਥ ਦੋ ਧਾਰੀ ਤਲਵਾਰ ਹੈ। ਖੰਡਾ ਬ੍ਰਹਮ ਗਿਆਨ ਦਾ ਪ੍ਰਤੀਕ ਹੈ। ਇਤਿਹਾਸਕ ਹਵਾਲੇ ਦੱਸਦੇ ਨੇ ਕਿ Canada ਪਹੁੰਚਣ ਵਾਲੇ ਪਹਿਲੇ ਸਿੱਖਾਂ 'ਚੋਂ ਇੱਕ ਅਠਾਰਾਂ ਸੌ ਸਤਾਨਵੇਂ 'ਚ ਇੱਕ ਬ੍ਰਿਟਿਸ਼ ਆਰਮੀ ਯੂਨਿਟ ਦੇ ਹਿੱਸੇ ਵਜੋਂ ਆਇਆ ਸੀ। ਦੋ ਹਜ਼ਾਰ ਚੌਦਾਂ 'ਚ ਕਾਮਾਗਾਟਾ ਮਾਰੂ ਡਾਕ ਟਿਕਟ ਜਾਰੀ ਕੀਤੀ ਗਈ ਸੀ, ਜੋ ਕਾਮਾਗਾਟਾ ਮਾਰੂ ਘਟਨਾ ਦੀ ਸੌਵੀਂ ਵਰ੍ਹੇਗੰਢ ਨੂੰ ਦਰਸਾਉਂਦੀ ਹੈ। Conservative house leader Andrew Scheer ਮੁਤਾਬਕ ਕਾਰਨੀ ਸਰਕਾਰ ਇੱਕ ਹੋਰ ਚੋਣ ਮੁਹਿੰਮ ਨੂੰ ਜਲਦੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੀ ਜਾਪਦੀ ਹੈ, ਕਿਉਂਕਿ ਉਹ ਆਪਣਾ ਅਗਲਾ ਬਜਟ ਅਜਿਹਾ ਤਿਆਰ ਕਰ ਰਹੀ ਹੈ ਜੋ ਵਿਰੋਧੀ ਪਾਰਟੀਆਂ ਨੂੰ ਸਹਿਮਤ ਨਹੀਂ ਕਰ ਪਾਏਗਾ। ਵਿੱਤ ਮੰਤਰੀ ਫਰੈਂਸੂਆ ਫਿਲਿਪ ਸ਼ੈਂਪੇਨ ਅਗਲੇ ਹਫ਼ਤੇ ਇਸ ਸਰਕਾਰ ਦਾ ਪਹਿਲਾ ਬਜਟ ਪੇਸ਼ ਕਰਨਗੇ, ਜਿਸ ਵਿੱਚ ਫੌਜ, ਘਰਾਂ ਦੀ ਉਸਾਰੀ ਅਤੇ ਅਮਰੀਕੀ ਟੈਰਿਫ ਤੋਂ ਪ੍ਰਭਾਵਿਤ ਕਾਰੋਬਾਰਾਂ ਲਈ ਵੱਡੀ ਜ਼ਰੂਰੀ ਮਦਦ ਸ਼ਾਮਲ ਹੋ ਸਕਦੀ ਹੈ, ਪਰ ਇਸ ਨਾਲ ਹੋਰ ਖਰਚਿਆਂ 'ਚ ਕਟੌਤੀ ਵੀ ਕੀਤੀ ਜਾ ਸਕਦੀ ਹੈ। ਹੁਣ ਤੱਕ ਸ਼ੈਂਪੇਨ ਨੇ ਕਿਸੇ ਵੀ ਪਾਰਟੀ ਤੋਂ ਬਜਟ ਪਾਸ ਕਰਨ 'ਚ ਸਮਰਥਨ ਪ੍ਰਾਪਤ ਨਹੀਂ ਕੀਤਾ ਹੈ। ਲਿਬਰਲ ਪਾਰਟੀ ਦੀ ਘੱਟ ਗਿਣਤੀ ਦੀ ਸਰਕਾਰ ਹੈ, ਇਸ ਲਈ ਉਹਨਾਂ ਨੂੰ ਆਪਣੇ ਬਜਟ ਨੂੰ ਪਾਸ ਕਰਨ ਲਈ ਕਿਸੇ ਇੱਕ ਹੋਰ ਪਾਰਟੀ ਮੈਂਬਰ ਜਿਵੇਂ ਕਿ ਬਲਾਕ ਕਿਊਬਿਕਵਾ, ਕੰਜ਼ਰਵੇਟਿਵ ਜਾਂ ਐਨਡੀਪੀ ਦੀ ਮਦਦ ਦੀ ਲੋੜ ਹੋਵੇਗੀ। ਜੇ ਸਰਕਾਰ ਬਜਟ ਪਾਸ ਕਰਨ 'ਚ ਇਹ ਲੋੜੀਂਦਾ ਸਮਰਥਨ ਨਹੀਂ ਪ੍ਰਾਪਤ ਕਰਦੀ, ਤਾਂ ਸਰਕਾਰ ਡਿੱਗ ਸਕਦੀ ਹੈ ਤੇ ਇਸ ਨਾਲ ਦੁਬਾਰਾ ਚੋਣਾਂ ਕਰਾਉਣੀਆਂ ਪੈਣਗੀਆਂ। ਸਰਕਾਰ ਦੇ ਹਾਊਸ ਲੀਡਰ ਸਟੀਵਨ ਮੈਕਨਿਨ ਨੇ ਕਿਹਾ ਹੈ ਕਿ ਉਹਨਾਂ ਨੂੰ ਬਜਟ ਲਈ ਲੋੜੀਂਦਾ ਸਮਰਥਨ ਮਿਲਣ ਬਾਰੇ ਚਿੰਤਾ ਹੈ। ਉਹ ਕਹਿੰਦੇ ਨੇ ਕਿ ਜੇ ਵਿਰੋਧੀ ਪਾਰਟੀਆਂ ਨੇ ਬਜਟ ਨੂੰ ਪਾਸ ਕਰਨ ਦਾ ਮਨ ਨਾ ਬਣਾਇਆ ਤਾਂ ਇਹ ਖਤਰੇ ਦੀ ਘੰਟੀ ਹੈ। ਕੰਜ਼ਰਵੇਟਿਵ ਲੀਡਰ pierrepoilievre ਨੇ ਲਿਬਰਲ ਸਰਕਾਰ ਤੋਂ ਬਜਟ ਲਈ ਕੁਝ ਮੁਸ਼ਕਲ ਮੰਗਾਂ ਕੀਤੀਆਂ ਨੇ, ਜਿਵੇਂ ਕਿ ਇੰਡਸਟਰੀਅਲ ਕਾਰਬਨ ਟੈਕਸ ਨੂੰ ਹਟਾਉਣਾ, ਆਮਦਨ ਤੇ ਪੂੰਜੀ ਲਾਭ ਟੈਕਸ 'ਚ ਕਟੌਤੀ ਕਰਨਾ ਤੇ ਫਿਰ ਵੀ ਸਰਕਾਰੀ ਘਾਟੇ ਨੂੰ ਬਤਾਲੀ ਬਿਲੀਅਨ ਡਾਲਰ ਜਾਂ ਉਸ ਤੋਂ ਘੱਟ ਰੱਖਣਾ। ਪਰ ਇਹ ਮੰਗਾਂ ਮੰਨੇ ਜਾਣ ਦੀ ਸੰਭਾਵਨਾ ਨਾ ਬਰਾਬਰ ਹੈ, ਖਾਸ ਕਰਕੇ ਕਿਉਂਕਿ ਕਾਰਬਨ ਟੈਕਸ ਸਰਕਾਰ ਦੀ ਕਲਾਈਮੇਟ ਪਲਾਨਿੰਗ ਦਾ ਹਿੱਸਾ ਹੈ ਤੇ ਸਰਕਾਰ ਕੰਜ਼ਿਊਮਰ ਕਾਰਬਨ ਟੈਕਸ ਪਹਿਲਾਂ ਹੀ ਹਟਾ ਚੁੱਕੀ ਹੈ।
ਸ਼ੀਅਰ ਨੇ ਪ੍ਰਸ਼ਨ ਕਾਲ ਤੋਂ ਬਾਅਦ ਪੱਤਰਕਾਰਾਂ ਨੂੰ ਕਿਹਾ ਕਿ ਸਰਕਾਰ ਆਪਣੇ ਮਹਿੰਗੇ ਬਜਟ ਨੂੰ ਮਹਿੰਗੀਆਂ ਚੋਣਾਂ ਦੇ ਬਹਾਨੇ ਵਜੋਂ ਵਰਤਣ ਜਾ ਰਹੀ ਹੈ। ਸਿਰਫ ਕੰਜ਼ਰਵੇਟਿਵ ਹੀ ਨਹੀਂ, ਬਲਾਕ ਕਿਊਬਿਕਵਾ ਵੀ ਆਪਣੀਆਂ ਮੰਗਾਂ ਰੱਖ ਰਿਹਾ ਹੈ, ਜਿਸ ਵਿੱਚ ਜ਼ਿਆਦਾ ਓਲਡ ਏਜ ਸਿਕਿਉਰਿਟੀ ਭੁਗਤਾਨ, ਸੂਬਿਆਂ ਨੂੰ ਵਧੇਰੇ ਹੈਲਥ ਕੇਅਰ ਫੰਡਿੰਗ, ਪਹਿਲੀ ਵਾਰੀ ਘਰ ਖਰੀਦਣ ਵਾਲਿਆਂ ਲਈ ਬਿਨਾਂ ਵਿਆਜ ਦੇ ਲੋਨ ਅਤੇ ਕਿਊਬਿਕ ਤੇ ਹੋਰ ਥਾਵਾਂ 'ਚ ਜ਼ਿਆਦਾ ਬੁਨਿਆਦੀ ਢਾਂਚਾ ਖਰਚਿਆਂ ਦੀ ਮੰਗ ਸ਼ਾਮਲ ਹੈ। ਐਨਡੀਪੀ ਵੱਲੋਂ ਸਹਾਇਤਾ ਦੇਣ ਦੀ ਇੱਕ ਸੰਭਾਵਨਾ ਹੈ। ਐਨਡੀਪੀ ਦਾ ਪਾਰਲੀਮੈਂਟ 'ਚ ਅਧਿਕਾਰਤ ਦਰਜਾ ਵੀ ਨਹੀਂ ਹੈ ਤੇ ਉਸ ਕੋਲ ਮਹਿਜ਼ ਸੱਤ ਐਮਪੀ ਨੇ, ਪਰ ਇਹ ਗਿਣਤੀ ਬਜਟ ਪਾਸ ਕਰਵਾਉਣ ਲਈ ਕਾਫੀ ਹੈ। ਪਰ ਐਨਡੀਪੀ ਕਟੌਤੀਆਂ ਲਈ ਸਹਿਮਤ ਨਹੀਂ ਹੋ ਸਕਦੀ। ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਵਿਸ਼ੇਸ਼ ਤੌਰ ਤੇ ਮੰਗ ਤਾਂ ਨਹੀਂ ਕੀਤੀ, ਪਰ ਕਿਹਾ ਕਿ ਪਾਰਟੀ ਚਾਹੁੰਦੀ ਹੈ ਕਿ ਬਜਟ 'ਚ ਸਾਰੇ ਕੰਮਕਾਜੀ ਪਰਿਵਾਰਾਂ ਲਈ ਲੋੜੀਂਦੀ ਮਦਦ, ਚੰਗੀਆਂ ਨੌਕਰੀਆਂ, ਕਿਫਾਇਤੀ ਘਰਾਂ ਤੇ ਸਿਹਤ ਸੇਵਾਵਾਂ 'ਚ ਨਿਵੇਸ਼ ਸ਼ਾਮਲ ਹੋਵੇ। ਐਲਬਰਟਾ 'ਚ ਲਗਭਗ ਸੱਤ ਲੱਖ ਪੰਜਾਹ ਹਜ਼ਾਰ ਵਿਦਿਆਰਥੀ ਅਤੇ ਇਕਵੰਜਾ ਹਜ਼ਾਰ ਅਧਿਆਪਕ ਕਲਾਸਰੂਮ 'ਚ ਵਾਪਸ ਆ ਗਏ ਨੇ। ਤਿੰਨ ਹਫ਼ਤਿਆਂ ਤੱਕ ਚੱਲੀ ਹੜਤਾਲ ਐਲਬਰਟਾ ਸਰਕਾਰ ਨੇ ਬੈਕ ਟੂ ਵਰਕ ਕਾਨੂੰਨ ਲਿਆ ਕੇ ਪ੍ਰਭਾਵੀ ਢੰਗ ਨਾਲ ਖਤਮ ਕਰ ਦਿੱਤੀ ਹੈ। ਸਕੂਲ ਬੋਰਡਾਂ ਨੇ ਮੰਗਲਵਾਰ ਨੂੰ ਮਾਪਿਆਂ ਨੂੰ ਸੂਚਿਤ ਕੀਤਾ ਸੀ ਕਿ ਵਿਦਿਆਰਥੀ ਉਨੱਤੀ ਅਕਤੂਬਰ ਨੂੰ ਵਾਪਸ ਆ ਸਕਦੇ ਨੇ। ਅਧਿਆਪਕ ਛੇ ਅਕਤੂਬਰ ਤੋਂ ਹੜਤਾਲ ਤੇ ਸਨ। ਉਸੇ ਦਿਨ ਤਾਲਾਬੰਦੀ ਦਾ ਨੋਟਿਸ ਜਾਰੀ ਕੀਤਾ ਗਿਆ ਸੀ। ਜੇਕਰ ਸਰਕਾਰ ਦੇ ਹੁਕਮ ਦੀ ਉਲੰਘਣਾ ਹੁੰਦੀ ਹੈ ਤਾਂ ਵਿਅਕਤੀਗਤ ਅਧਿਆਪਕਾਂ ਨੂੰ ਪ੍ਰਤੀ ਦਿਨ ਪੰਜ ਸੌ ਡਾਲਰ ਦਾ ਜੁਰਮਾਨਾ ਲਗਾਇਆ ਜਾਣਾ ਸੀ। ਅਧਿਆਪਕ ਯੂਨੀਅਨ ਦੇ ਮੁਖੀ ਦਾ ਕਹਿਣਾ ਸੀ ਕਿ ਇਸ ਦੇ ਮੈਂਬਰ ਸੂਬੇ ਦੇ ਕਾਨੂੰਨ ਦੀ ਪਾਲਣਾ ਕਰ ਰਹੇ ਨੇ। ਤੇਈ ਅਕਤੂਬਰ ਨੂੰ ਐਲਬਰਟਾ ਸਰਕਾਰ ਨੇ ਅਧਿਕਾਰਤ ਤੌਰ ਤੇ ਇਹ ਸੂਚਨਾ ਜਾਰੀ ਕੀਤੀ ਸੀ ਕਿ ਉਹ ਅਧਿਆਪਕਾਂ ਦੀ ਹੜਤਾਲ ਖਤਮ ਕਰਨ ਲਈ ਬੈਕ ਟੂ ਵਰਕ ਕਾਨੂੰਨ ਲਿਆ ਰਹੀ ਹੈ। ਇਹ ਕਾਨੂੰਨ, ਜਿਸ ਨੂੰ Bill to Back to School Act ਕਿਹਾ ਜਾਂਦਾ ਹੈ, ਵੀਰਵਾਰ ਨੂੰ ਐਲਬਰਟਾ ਵਿਧਾਨ ਸਭਾ ਦੀ ਵੈਬਸਾਈਟ ਤੇ ਜਾਰੀ ਕੀਤੇ ਗਏ ਆਰਡਰ ਪੇਪਰ ਰਾਹੀਂ ਐਲਾਨਿਆ ਗਿਆ ਸੀ। ਸਮਿਥ ਸਰਕਾਰ ਨੇ ਬਿੱਲ ਟੂ 'ਚ ਚਾਰਟਰ ਦੇ ਨੌਟਵਿਦਸਟੈਂਡਿੰਗ ਧਾਰਾ ਦੀ ਵਰਤੋਂ ਕੀਤੀ। ਆਸਾਨ ਭਾਸ਼ਾ 'ਚ ਨੌਟਵਿਦਸਟੈਂਡਿੰਗ ਧਾਰਾ Canada ਦੇ ਬੁਨਿਆਦੀ ਅਧਿਕਾਰਾਂ ਦੇ ਚਾਰਟਰ ਦੇ ਸੈਕਸ਼ਨ ਤੇਤੀ 'ਚ ਦਰਜ ਇੱਕ ਵਿਸ਼ੇਸ਼ ਵਿਵਸਥਾ ਹੈ, ਜਿਸ ਅਧੀਨ ਸਰਕਾਰਾਂ ਕੁਝ ਅਧਿਕਾਰਾਂ ਨੂੰ ਬਾਈਪਾਸ ਕਰਕੇ ਕਾਨੂੰਨ ਬਣਾ ਸਕਦੀਆਂ ਨੇ, ਪਰ ਅਜਿਹੇ ਕਾਨੂੰਨ ਪੰਜ ਸਾਲ ਬਾਅਦ ਰੀਨਿਊ ਹੋਣੇ ਜ਼ਰੂਰੀ ਹੁੰਦੇ ਨੇ। ਬਿੱਲ ਟੂ ਉਹਨਾਂ ਵਿਅਕਤੀਆਂ ਲਈ ਪ੍ਰਤੀ ਦਿਨ ਪੰਜ ਸੌ ਡਾਲਰ ਅਤੇ ਯੂਨੀਅਨ ਲਈ ਪ੍ਰਤੀ ਦਿਨ ਪੰਜ ਲੱਖ ਡਾਲਰ ਤੱਕ ਦੇ ਵਿੱਤੀ ਜੁਰਮਾਨੇ ਵੀ ਨਿਰਧਾਰਤ ਕਰਦਾ ਹੈ, ਜੇਕਰ ਇਹ ਕਾਨੂੰਨ ਦੀ ਪਾਲਣਾ ਨਹੀਂ ਕਰਦਾ। ਓਂਟਾਰੀਓ ਪ੍ਰੀਮੀਅਰ ਡੱਗ ਫੋਰਡ ਨੇ ਅਮਰੀਕੀ ਰਾਜਦੂਤ ਪੀਟ ਹੋਕਸਟਰਾ ਤੇ ਗੁੱਸਾ ਕੱਢਿਆ ਹੈ। ਫੋਰਡ ਨੇ ਕਿਹਾ ਕਿ ਅੰਟਾਰੀਓ ਦੇ ਵਪਾਰ ਪ੍ਰਤੀਨਿਧੀ ਤੇ ਅਪਮਾਨਜਨਕ ਢੰਗ ਨਾਲ ਭੜਾਸ ਕੱਢਣਾ ਸਵੀਕਾਰ ਨਹੀਂ ਕੀਤਾ ਜਾ ਸਕਦਾ ਤੇ ਇਹ ਕਿਸੇ ਰਾਜਦੂਤ ਦੇ ਮਿਆਰ ਦੀ ਹਰਕਤ ਨਹੀਂ ਹੈ। ਦਰਅਸਲ ਕੁਝ ਚਸ਼ਮਦੀਦਾਂ ਨੇ ਦੱਸਿਆ ਸੀ ਕਿ ਸੋਮਵਾਰ ਨੂੰ ਕੈਨੇਡੀਅਨ ਅਮਰੀਕਨ ਬਿਜ਼ਨਸ ਕੌਂਸਲ ਦੇ ਆਟਵਾ 'ਚ ਆਯੋਜਿਤ ਇੱਕ ਸਮਾਗਮ ਦੌਰਾਨ ਅਮਰੀਕੀ ਰਾਜਦੂਤ ਪੀਟ ਹੌਕਸਟਰਾ ਓਂਟਾਰੀਓ ਦੇ ਵਪਾਰ ਪ੍ਰਤੀਨਿਧੀ ਡੇਵਿਡ ਪੈਟਰਸਨ ਨਾਲ ਗਰਮਾ-ਗਰਮੀ ਕਰ ਰਹੇ ਸਨ ਤੇ ਭੜਾਸ ਕੱਢ ਰਹੇ ਸਨ। ਕਈ ਚਸ਼ਮਦੀਦਾਂ ਨੇ ਦੱਸਿਆ ਕਿ ਇਸ ਤਿੱਖੀ ਗੱਲਬਾਤ 'ਚ ਹੌਕਸਟਰਾ ਨੇ ਗਲਤ ਸ਼ਬਦ ਵਰਤੇ ਤੇ ਫੋਰਡ ਦਾ ਨਾਂ ਲੈ ਕੇ ਜ਼ਿਕਰ ਕੀਤਾ। ਉਹਨਾਂ ਨੇ ਇਹ ਨਾਰਾਜ਼ਗੀ ਓਂਟਾਰੀਓ ਵੱਲੋਂ ਅਮਰੀਕਾ 'ਚ ਇੱਕ ਟੈਰਿਫ ਵਿਰੋਧੀ ਵਿਗਿਆਪਨ ਚਲਾਉਣ ਨੂੰ ਲੈ ਕੇ ਜਤਾਈ।
ਜਿਸ ਨੂੰ ਸੋਮਵਾਰ ਨੂੰ ਹਟਾ ਲਿਆ ਗਿਆ ਸੀ। ਗੌਰਤਲਬ ਹੈ ਕਿ ਇਸੇ ਵਿਗਿਆਪਨ ਨੇ ਰਾਸ਼ਟਰਪਤੀ ਡੋਨਲਡ trump ਨੂੰ ਵੀ ਨਾਰਾਜ਼ ਕੀਤਾ ਹੈ। ਫੋਰਡ ਨੇ ਦੁਹਰਾਇਆ ਕਿ ਵਿਗਿਆਪਨ ਚਲਾਉਣਾ ਸਹੀ ਕਦਮ ਸੀ। ਉਹਨਾਂ ਨੇ ਕਿਹਾ ਕਿ ਹੌਕਸਟਰਾ ਪੈਟਰਸਨ ਤੋਂ ਮੁਆਫੀ ਮੰਗਣ ਤੇ ਵਪਾਰ ਚਰਚਾਵਾਂ ਮੁੜ ਲੀਹ ਤੇ ਲਿਆਈਆਂ ਜਾਣ। ਫੋਰਡ ਨੇ ਹੌਕਸਟਰਾ ਨੂੰ ਕਿਹਾ, ਤੁਸੀਂ ਹੁਣੇ ਕਾਲ ਕਰਕੇ ਡੇਵਿਡ ਪੈਟਰਸਨ ਤੋਂ ਮੁਆਫੀ ਮੰਗੋ। ਮੈਂ ਵੀ ਕਈ ਵਾਰ ਗਰਮ ਹੋ ਜਾਂਦਾ ਹਾਂ, ਪਰ ਤੁਸੀਂ ਬਸ ਉਹਨਾਂ ਨੂੰ ਕਾਲ ਕਰੋ ਤੇ ਵਿਵਾਦ ਖਤਮ ਕਰੋ। ਫੋਰਡ ਨੇ ਕਿਹਾ ਕਿ ਇਹ ਵਿਗਿਆਪਨ trump ਦੁਆਰਾ ਅੰਟਾਰੀਓ ਅਤੇ Canada ਪ੍ਰਤੀ ਕੀਤੇ ਗਏ ਕਈ ਹਮਲਿਆਂ ਵਿਰੁੱਧ ਲੜਨ ਦਾ ਉਹਨਾਂ ਦਾ ਤਰੀਕਾ ਸੀ। ਫੋਰਡ ਨੇ ਕਿਹਾ ਕਿ ਵੀਡੀਓ ਨੂੰ ਗਿਆਰਾਂ ਦਸ਼ਮਲਵ ਚਾਰ ਬਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਾ ਹੈ ਤੇ ਇਸ ਦਾ ਮਕਸਦ ਪੂਰਾ ਹੋ ਗਿਆ ਹੈ। ਉਹਨਾਂ ਕਿਹਾ ਕਿ ਰਾਸ਼ਟਰਪਤੀ ਚੰਗੇ ਬਣਨਾ ਕਿਉਂ ਨਹੀਂ ਸ਼ੁਰੂ ਕਰਦੇ? ਤੁਹਾਨੂੰ ਪੂਰੀ ਦੁਨੀਆ 'ਚ ਆਪਣੇ ਸਭ ਤੋਂ ਵੱਡੇ ਗਾਹਕ ਨਾਲ ਵਧੀਆ ਤਰੀਕੇ ਨਾਲ ਰਹਿਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਵਿਗਿਆਪਨ ਦਾ ਉਦੇਸ਼ trump ਨੂੰ ਉਕਸਾਉਣਾ ਨਹੀਂ ਸੀ, ਬਲਕਿ ਚਰਚਾ ਸ਼ੁਰੂ ਕਰਨਾ ਤੇ ਡੈਮੋਕਰੇਟਸ ਨੂੰ ਜਗਾਉਣਾ ਸੀ। ਇਸ ਦੇ ਬਾਵਜੂਦ ਫੋਰਡ ਨੇ ਹੌਕਸਟਰਾ ਨੂੰ ਇੱਕ ਚੰਗਾ ਬੰਦਾ ਕਿਹਾ, ਜਿਸ ਨਾਲ ਉਹਨਾਂ ਦੀ ਸ਼ਰਤ ਲੱਗੀ ਸੀ ਕਿ ਵਰਲਡ ਸੀਰੀਜ਼ 'ਚ ਜੋ ਵੀ ਹਾਰੇਗਾ, ਉਹ ਜਿੱਤਣ ਵਾਲੀ ਟੀਮ ਦੀ ਜਰਸੀ ਪਹਿਨੇਗਾ। ਹੌਕਸਟਰਾ ਅਤੀਤ 'ਚ ਵੀ Canada ਅਮਰੀਕਾ ਸਬੰਧਾਂ ਤੇ ਆਪਣੀਆਂ ਬੇਬਾਕ ਟਿੱਪਣੀਆਂ ਕਰਕੇ ਸੁਰਖੀਆਂ 'ਚ ਰਹਿ ਚੁੱਕੇ ਨੇ। ਉਹਨਾਂ ਨੇ ਅਮਰੀਕੀ ਟੈਰਿਫ ਖਿਲਾਫ Canada ਦੇ ਜਵਾਬੀ ਟੈਰਿਫ ਨੂੰ ਭੈੜਾ ਆਖਿਆ ਸੀ ਤੇ ਅਮਰੀਕੀ ਸ਼ਰਾਬ ਦਾ ਬਾਈਕਾਟ ਹੋਣ ਤੇ ਕੈਨੇਡੀਅਨਜ਼ ਨੂੰ ਅਮਰੀਕਾ ਤੋਂ ਇਲਾਵਾ ਕਿਤੇ ਹੋਰ ਛੁੱਟੀਆਂ ਮਨਾਉਣ ਦੀ ਚੋਣ ਕਰਨ ਲਈ ਕਿਹਾ ਸੀ। ਹੌਕਸਟਰਾ ਨੇ Canada ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਲਈ trump ਦੀਆਂ ਟਿੱਪਣੀਆਂ ਨੂੰ Canada ਪ੍ਰਤੀ ਇੱਕ ਮੁਹੱਬਤੀ ਸ਼ਬਦ ਵਾਂਗ ਦਰਸਾਉਣ ਦੀ ਵੀ ਕੋਸ਼ਿਸ਼ ਕੀਤੀ ਸੀ। Canada ਦੇ ਕੈਲਗਰੀ ਸ਼ਹਿਰ 'ਚ ਵਸਦੇ ਇੱਕ ਪੰਜਾਬੀ ਪਰਿਵਾਰ ਨਾਲ ਦੁਸ਼ਮਣੀ ਕੱਢਣ ਪੁੱਜੇ ਅਣਪਛਾਤੇ ਸ਼ੱਕੀਆਂ ਨੇ ਉਸਾਰੀ ਅਧੀਨ ਘਰ ਨੂੰ ਅੱਗ ਲਾ ਦਿੱਤੀ, ਜੋ ਤੇਜ਼ ਹਵਾ ਕਾਰਨ ਇੰਨੀ ਫੈਲ ਗਈ ਕਿ ਆਂਢ ਗੁਆਂਢ ਦੇ ਦੋ ਹੋਰ ਘਰ ਵੀ ਨੁਕਸਾਨੇ ਗਏ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਪਰਿਵਾਰਾਂ ਨਾਲ ਸੰਬੰਧਿਤ ਘਰਾਂ 'ਚੋਂ ਇੱਕ ਦੀ ਸ਼ਨਾਖਤ ਰਵਿੰਦਰ ਸਿੰਘ ਵਜੋਂ ਕੀਤੀ ਗਈ, ਜਿਨ੍ਹਾਂ ਦਾ ਘਰ ਸੜ ਕੇ ਸੁਆਹ ਹੋ ਗਿਆ। ਮੰਗਲਵਾਰ ਵੱਡੇ ਤੜਕੇ ਅੱਗ ਲੱਗਣ ਬਾਰੇ ਪਤਾ ਲੱਗਦਿਆਂ ਹੀ ਰਵਿੰਦਰ ਸਿੰਘ ਨੇ ਆਪਣੇ ਘਰ ਨੂੰ ਸੁਚੇਤ ਕੀਤਾ ਤੇ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਾਲੇ ਕਮਰੇ ਵੱਲ ਦੌੜੇ। ਉਹ ਪਾਵਨ ਸਰੂਪ ਤੇ ਪੋਥੀਆਂ ਪੂਰੇ ਸਤਿਕਾਰ ਨਾਲ ਬਾਹਰ ਲਿਆਉਣ 'ਚ ਸਫਲ ਰਹੇ, ਪਰ ਉਸ ਵੇਲੇ ਤੱਕ ਘਰ ਅੱਗ ਦੀਆਂ ਲਾਟਾਂ 'ਚ ਘਿਰ ਚੁੱਕਾ ਸੀ। ਕੁਝ ਹੀ ਮਿੰਟਾਂ 'ਚ ਦੋ ਘਰਾਂ 'ਚ ਵਸਦੇ ਪਰਿਵਾਰ ਬੇਘਰ ਹੋ ਗਏ, ਜਦਕਿ ਆਪਣੇ ਸੁਪਨਿਆਂ ਦੇ ਘਰ ਦੀ ਉਸਾਰੀ ਕਰ ਰਹੇ ਪਰਿਵਾਰ ਨੂੰ ਅੰਦਰ ਪੈਰ ਰੱਖਣ ਦਾ ਮੌਕਾ ਵੀ ਨਾ ਮਿਲਿਆ। ਕੈਲਗਰੀ ਦੇ ਪੂਰਬ ਵੱਲ ਕੌਨਰਿਚ ਏਰੀਏ ਵਿਖੇ ਲੱਗੀ ਅੱਗ ਬੁਝਾਉਣ ਲਈ ਚੈਸਟਮੇਅਰ ਫਾਇਰ ਡਿਪਾਰਟਮੈਂਟ ਦੇ ਫਾਇਰ ਫਾਈਟਰ ਵੀ ਮਦਦ ਵਾਸਤੇ ਮੌਕੇ ਤੇ ਪੁੱਜੇ। ਘਟਨਾ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਰੀ ਵਿਖੇ ਜ਼ਬਰੀ ਵਸੂਲੀ ਦੇ ਮਾਮਲਿਆਂ ਤਹਿਤ ਇੱਕ ਹੋਰ ਕਾਰੋਬਾਰੀ ਅਦਾਰੇ ਤੇ ਗੋਲੀਆਂ ਚੱਲੀਆਂ ਨੇ। ਸਰੀ ਪੁਲਿਸ ਨੇ ਦੱਸਿਆ ਕਿ ਵਾਰਦਾਤ ਕ੍ਰੋਇਡਨ ਡਰਾਈਵ ਤੇ ਇੱਕ ਪੰਜ ਦੋ ਜ਼ੀਰੋ ਜ਼ੀਰੋ ਬਲਾਕ 'ਚ ਵਾਪਰੀ, ਜਿੱਥੇ White Rock Gymnastic Athletics Society, ਇੱਕ ਡਾਂਸ ਅਕੈਡਮੀ ਤੇ ਕਈ ਵਕੀਲਾਂ ਦੇ ਰੀਅਲਟਰਸ ਦੇ ਦਫ਼ਤਰ ਨੇ। ਇੱਕ ਗੋਲੀ ਦਾ ਨਿਸ਼ਾਨ ਵਾਈਟ ਰੌਕ ਜਿਮਨਾਸਟਿਕ ਦੇ ਬਾਹਰੀ ਕੰਧ ਤੇ ਨਜ਼ਰ ਆ ਰਿਹਾ ਹੈ, ਪਰ ਮੀਡੀਆ ਨਾਲ ਗੱਲਬਾਤ ਕਰਨ ਵਾਸਤੇ ਕੋਈ ਸਹਿਮਤ ਨਾ ਹੋਇਆ। ਮੰਨਿਆ ਜਾ ਰਿਹਾ ਹੈ ਕਿ ਗੋਲੀਬਾਰੀ ਦੀ ਵਾਰਦਾਤ ਸੋਮਵਾਰ ਰਾਤ ਸਾਢੇ ਅੱਠ ਵਜੇ ਤੋਂ ਮੰਗਲਵਾਰ ਸਵੇਰੇ ਸਾਢੇ ਅੱਠ ਵਜੇ ਦੇ ਦਰਮਿਆਨ ਵਾਪਰੀ ਅਤੇ ਕੋਈ ਜ਼ਖਮੀ ਨਹੀਂ ਹੋਇਆ। ਦੱਸ ਦਈਏ ਕਿ ਇਕੱਲੇ ਸਰੀ ਸ਼ਹਿਰ 'ਚ ਜ਼ਬਰੀ ਵਸੂਲੀ ਨਾਲ ਸੰਬੰਧਿਤ ਚੁਹੱਤਰ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ 'ਚੋਂ ਉਨਤਾਲੀ ਗੋਲੀਬਾਰੀ ਨਾਲ ਸੰਬੰਧਿਤ ਰਹੇ।
Canada 'ਚ ਇੱਕ ਹੋਰ ਪੰਜਾਬੀ ਕਾਰੋਬਾਰੀ ਦਾ ਕਤਲ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਹ ਵਾਰਦਾਤ ਉੱਨੀ ਅਕਤੂਬਰ ਨੂੰ ਐਡਮਿੰਟਨ ਦੇ ਡਾਊਨਟਾਊਨ 'ਚ ਵਾਪਰੀ, ਜਦੋਂ ਪਚਵੰਜਾ ਸਾਲ ਦਾ ਆਰਵੀ ਸਿੰਘ ਸੱਗੂ ਆਪਣੀ ਗਰਲਫ੍ਰੈਂਡ ਨਾਲ ਰੈਸਟੋਰੈਂਟ 'ਚ ਖਾਣਾ ਖਾਣ ਮਗਰੋਂ ਬਾਹਰ ਆ ਰਿਹਾ ਸੀ ਤੇ ਇੱਕ ਅਣਪਛਾਤਾ ਸ਼ਖਸ ਆਰਵੀ ਸਿੰਘ ਦੀ ਕਾਰ ਨੇੜੇ ਪਿਸ਼ਾਬ ਕਰਦਾ ਨਜ਼ਰ ਆਇਆ। ਆਰਵੀ ਸਿੰਘ ਨੇ ਉਸ ਨੂੰ ਟੋਕਿਆ ਤਾਂ ਇਤਰਾਜ਼ਯੋਗ ਹਰਕਤ ਕਰ ਰਹੇ ਸ਼ਖਸ ਨੇ ਆਰਵੀ ਦੇ ਸਿਰ ਉੱਤੇ ਵਾਰ ਕਰ ਦਿੱਤਾ। ਹਮਲੇ ਮਗਰੋਂ ਆਰਵੀ ਸਿੰਘ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਗਿਆ ਤੇ ਉਸ ਨੂੰ ਗੰਭੀਰ ਹਾਲਤ 'ਚ ਹਸਪਤਾਲ ਲਿਜਾਇਆ ਗਿਆ। ਪੰਜ ਦਿਨ ਆਈਸੀਯੂ 'ਚ ਰਹਿਣ ਮਗਰੋਂ ਆਰਵੀ ਸਿੰਘ ਨੇ ਦਮ ਤੋੜ ਦਿੱਤਾ। ਉਧਰ ਐਡਮਿੰਟਨ ਪੁਲਿਸ ਨੇ ਦੱਸਿਆ ਕਿ ਚਾਲੀ ਸਾਲ ਦੇ ਕਾਇਲ ਪੈਪਿਨ ਨੂੰ ਗ੍ਰਿਫਤਾਰ ਕਰਦਿਆਂ ਖਤਰਨਾਕ ਹਮਲਾ ਕਰਨ ਦੇ ਦੋਸ਼ ਆਇਦ ਕੀਤੇ ਗਏ, ਪਰ ਹੁਣ ਦੋਸ਼ਾਂ 'ਚ ਵਾਧਾ ਕੀਤਾ ਜਾ ਰਿਹਾ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਆਰਵੀ ਸਿੰਘ ਸੱਗੂ ਅਤੇ ਪੈਪਿਨ ਇੱਕ ਦੂਜੇ ਨੂੰ ਜਾਣਦੇ ਨਹੀਂ ਸਨ। ਪੈਪਿਨ ਦੀ ਅਦਾਲਤ 'ਚ ਪੇਸ਼ੀ ਚਾਰ ਨਵੰਬਰ ਨੂੰ ਹੋਣੀ ਹੈ। ਬੈਂਕ ਆਫ Canada ਨੇ ਵਿਆਜ ਦਰ ਘਟਾ ਕੇ ਦੋ ਪੁਆਇੰਟ ਪੱਚੀ ਫੀਸਦ ਕਰ ਦਿੱਤੀ ਹੈ, ਪਰ ਚੇਤਾਵਨੀ ਦਿੱਤੀ ਹੈ ਕਿ ਮੁਦਰਾ ਨੀਤੀ ਅਮਰੀਕੀ ਵਪਾਰ ਯੁੱਧ ਕਾਰਨ ਹੋਏ ਢਾਂਚਾਗਤ ਆਰਥਿਕ ਨੁਕਸਾਨ ਨੂੰ ਠੀਕ ਨਹੀਂ ਕਰ ਸਕਦੀ। ਕੇਂਦਰੀ ਬੈਂਕ ਨੇ ਕਿਹਾ ਕਿ ਉਸ ਨੇ ਪੱਚੀ ਆਧਾਰ ਅੰਕ ਕਟੌਤੀ ਇਸ ਲਈ ਕੀਤੀ ਕਿਉਂਕਿ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਕਮਜ਼ੋਰੀ ਦੇ ਹਾਲਾਤ ਨੇ ਤੇ ਮਹਿੰਗਾਈ ਬੈਂਕ ਦੇ ਦੋ ਫੀਸਦ ਦੇ ਟੀਚੇ ਦੇ ਨੇੜੇ ਰਹਿਣ ਦੀ ਉਮੀਦ ਹੈ। ਬੈਂਕ ਆਫ Canada ਦੇ ਗਵਰਨਰ ਟਿਫ ਮੈਕਲਮ ਨੇ ਆਪਣੇ ਸ਼ੁਰੂਆਤੀ ਬਿਆਨ 'ਚ ਕਿਹਾ, ਕਈ ਮਹੀਨਿਆਂ ਤੋਂ ਅਸੀਂ ਇਸ ਗੱਲ ਤੇ ਜ਼ੋਰ ਦੇ ਰਹੇ ਹਾਂ ਕਿ ਮੁਦਰਾ ਨੀਤੀ ਟੈਰਿਫਾਂ ਕਾਰਨ ਹੋਏ ਨੁਕਸਾਨ ਨੂੰ ਦੂਰ ਨਹੀਂ ਕਰ ਸਕਦੀ। ਅਮਰੀਕਾ ਨਾਲ ਵਧੇ ਹੋਏ ਵਪਾਰਕ ਤਣਾਅ ਦਾ ਮਤਲਬ ਹੈ ਕਿ ਸਾਡੀ ਅਰਥ ਵਿਵਸਥਾ ਵੱਧ ਲਾਗਤਾਂ ਤੇ ਘੱਟ ਆਮਦਨ ਦੇ ਨਾਲ ਘੱਟ ਕੁਸ਼ਲਤਾ ਨਾਲ ਕੰਮ ਕਰੇਗੀ। ਮੁਦਰਾ ਨੀਤੀ ਅਰਥ ਵਿਵਸਥਾ ਨੂੰ ਅਨੁਕੂਲ ਬਣਾਉਣ 'ਚ ਮਦਦ ਕਰ ਸਕਦੀ ਹੈ ਜਦੋਂ ਤੱਕ ਮਹਿੰਗਾਈ ਚੰਗੀ ਤਰ੍ਹਾਂ ਨਿਯੰਤਰਿਤ ਹੈ, ਪਰ ਇਹ ਅਰਥ ਵਿਵਸਥਾ ਨੂੰ ਇਸ ਦੇ ਟੈਰਿਫ ਤੋਂ ਪਹਿਲਾਂ ਵਾਲੀ ਲੀਹ ਤੇ ਬਹਾਲ ਨਹੀਂ ਕਰ ਸਕਦੀ। ਮੈਕਲਮ ਨੇ ਇਹ ਵੀ ਸੰਕੇਤ ਦਿੱਤਾ ਕਿ ਜੇਕਰ ਮਹਿੰਗਾਈ ਦਰ ਬੈਂਕ ਦੀਆਂ ਮੌਜੂਦਾ ਉਮੀਦਾਂ ਦੇ ਅਨੁਸਾਰ ਮੋਟੇ ਤੌਰ ਤੇ ਦੋ ਫੀਸਦ ਦੇ ਟੀਚੇ ਦੇ ਆਲੇ-ਦੁਆਲੇ ਘੁੰਮਦੀ ਹੈ ਤਾਂ ਇਹ ਵਿਆਜ ਦਰਾਂ ਨੂੰ ਉਹਨਾਂ ਦੇ ਮੌਜੂਦਾ ਪੱਧਰ ਤੇ ਬਰਕਰਾਰ ਰੱਖੇਗੀ। ਹਾਲਾਂਕਿ ਜੇਕਰ ਤਸਵੀਰ ਬਦਲਦੀ ਹੈ ਤਾਂ ਬਦਲਾਅ ਕੀਤੇ ਜਾ ਸਕਦੇ ਨੇ। ਕੇਂਦਰੀ ਬੈਂਕ ਨੇ ਆਪਣੇ ਵਿਆਜ ਦਰ ਐਲਾਨ ਦੇ ਨਾਲ-ਨਾਲ ਆਪਣੀ ਮੁਦਰਾ ਨੀਤੀ ਰਿਪੋਰਟ ਜਾਰੀ ਕੀਤੀ ਤੇ ਚੇਤਾਵਨੀ ਦਿੱਤੀ ਹੈ ਕਿ ਵਪਾਰਕ ਟਕਰਾਅ Canada ਦੀ ਆਰਥਿਕਤਾ ਤੇ ਅਸਰ ਪਾ ਸਕਦਾ ਹੈ ਤੇ ਆਰਥਿਕਤਾ ਦੀ ਮੂਲ ਬਣਤਰ ਬਦਲ ਰਹੀ ਹੈ। ਬੈਂਕ ਨੇ ਕੁਝ ਆਰਥਿਕ ਸਥਿਤੀਆਂ ਦਾ ਵਰਣਨ ਕੀਤਾ ਜਿਨ੍ਹਾਂ ਦੇ ਦਰਾਂ ਘਟਾਉਣ ਦੇ ਉਸ ਦੇ ਫੈਸਲੇ ਨੂੰ ਪ੍ਰਭਾਵਿਤ ਕੀਤਾ। ਪਹਿਲਾ, ਕੈਨੇਡੀਅਨ ਆਰਥਿਕਤਾ ਦੂਜੀ ਤਿਮਾਹੀ 'ਚ ਸੁੰਗੜੀ ਕਿਉਂਕਿ ਨਿਰਯਾਤ ਘਟਿਆ ਤੇ ਵਪਾਰ ਨਾਲ ਸੰਬੰਧਿਤ ਅਨਿਸ਼ਚਿਤਤਾ ਦੇ ਕਾਰਨ ਕਾਰੋਬਾਰਾਂ ਨੇ ਘੱਟ ਨਿਵੇਸ਼ ਕੀਤਾ। ਦੂਜਾ, ਕਿਰਤ ਬਾਜ਼ਾਰ ਅਜੇ ਵੀ ਕਮਜ਼ੋਰ ਦਿਖਾ ਰਿਹਾ ਹੈ ਤੇ ਭਰਤੀ ਹੌਲੀ ਹੋ ਗਈ ਹੈ। ਅਮਰੀਕੀ ਵਪਾਰ ਯੁੱਧ ਕਾਰਨ Canada ਦੇ ਕਈ ਉਦਯੋਗਾਂ 'ਚ ਹਜ਼ਾਰਾਂ ਨੌਕਰੀਆਂ ਦਾ ਨੁਕਸਾਨ ਹੋਇਆ ਹੈ। ਬੈਂਕ ਨੇ ਕਿਹਾ ਕਿ ਵਪਾਰਕ ਟਕਰਾਅ ਦਾ ਆਟੋ, ਸਟੀਲ, ਐਲੂਮੀਨੀਅਮ ਤੇ ਲੱਕੜ ਵਰਗੇ ਟੈਰਿਫ ਪ੍ਰਭਾਵਿਤ ਖੇਤਰਾਂ ਤੇ ਗੰਭੀਰ ਅਸਰ ਪੈ ਰਿਹਾ ਹੈ। ਇਸ ਲਈ ਸਾਲ ਦੇ ਦੂਜੇ ਅੱਧ 'ਚ ਜੀਡੀਪੀ ਵਾਧਾ ਕਮਜ਼ੋਰ ਰਹਿਣ ਦੀ ਉਮੀਦ ਹੈ। ਇਸ ਸਵਾਲ ਦੇ ਜਵਾਬ 'ਚ ਕਿ ਕੀ ਬੈਂਕ ਸੋਚਦਾ ਹੈ ਕਿ Canada ਦੋ ਹਜ਼ਾਰ ਪੱਚੀ 'ਚ ਮੰਦੀ ਤੋਂ ਬਚ ਜਾਵੇਗਾ, ਮੈਕਲਮ ਨੇ ਕਿਹਾ ਕਿ ਕੇਂਦਰੀ ਬੈਂਕ ਨੂੰ ਮਾਮੂਲੀ ਵਿਕਾਸ ਦੀ ਉਮੀਦ ਬਰਕਰਾਰ ਹੈ, ਪਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਭਾਵੇਂ ਅਰਥ ਵਿਵਸਥਾ 'ਚ ਥੋੜ੍ਹਾ ਜਿਹਾ ਵਾਧਾ ਹੋਵੇ ਜਾਂ ਕੁਝ ਤਿਮਾਹੀਆਂ 'ਚ ਨਕਾਰਾਤਮਕ ਵਾਧਾ ਹੋਵੇ, ਕੈਨੇਡੀਅਨਸ ਕਿਸੇ ਵੀ ਸਥਿਤੀ 'ਚ ਬਹੁਤ ਚੰਗਾ ਮਹਿਸੂਸ ਨਹੀਂ ਕਰਨਗੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤ ਨੇ ਹੁਣ ਕੈਨੇਡੀਅਨ ਮਟਰਾਂ ਤੇ ਤੀਹ ਫੀਸਦ ਟੈਰਿਫ ਲਗਾਏ, ਵਿਰੋਧੀ ਧਿਰ ਨੇ ਕਾਰਨੀ ਸਰਕਾਰ ਦੀ ਕੀਤੀ ਸਖਤ ਆਲੋਚਨਾ। ਸਿੱਖ ਫੌਜੀਆਂ ਦੇ ਸਨਮਾਨ 'ਚ ਜਾਰੀ ਹੋਵੇਗੀ ਯਾਦਗਾਰੀ ਡਾਕ ਟਿਕਟ, ਕੈਨੇਡਾ ਪੋਸਟ ਵੱਲੋਂ ਡਾਕ ਟਿਕਟ ਰਾਹੀਂ ਸਿੱਖ ਫੌਜੀਆਂ ਨੂੰ ਸ਼ਰਧਾਂਜਲੀ। ਕੈਨੇਡਾ ਦਾ ਬਜਟ ਪੇਸ਼ ਕਰਨ ਤੋਂ ਪਹਿਲਾਂ ਸ਼ੁਰੂ ਹੋਈ ਸਿਆਸੀ ਖੇਡ, ਸਰਕਾਰ ਕੋਲ ਬਜਟ ਪਾਸ ਕਰਵਾਉਣ ਲਈ ਲੋੜੀਂਦੀਆਂ ਵੋਟਾਂ ਨਹੀਂ। ਅਲਬਰਟਾ ਦੇ ਸਕੂਲ ਅਧਿਆਪਕਾਂ ਦੀ ਹੜਤਾਲ ਖਤਮ, ਸਰਕਾਰ ਨੇ ਬੈਕ ਟੂ ਵਰਕ ਕਾਨੂੰਨ ਰਾਹੀਂ ਖਤਮ ਕਰਵਾਈ ਹੜਤਾਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.